ਇੱਕ ਪਾਸੇ ਤਾਂ ਲੁਧਿਆਣਾ ਦੇ ਵਿੱਚ ਚੋਣਾਂ ਦੀ ਗਰਮਾ ਗਰਮੀ ਹੈ ਤੇ ਉੱਥੇ ਹੀ ਦੂਸਰੇ ਪਾਸੇ ਦੇਖਿਆ ਜਾ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਕਾਂਗਰਸੀ ਵਰਕਰਾਂ ਤੇ ਤਸ਼ੱਦਦ ਢਾਇਆ ਜਾ ਰਿਹਾ ਹੈ। ਘਸੀਟਦੇ ਘਸੀਟਦੇ ਇਹਨਾਂ ਨੂੰ ਲੈ ਕੇ ਜਾ ਰਹੇ ਨੇ। ਲਗਾਤਾਰ ਤੁਸੀਂ ਤਸਵੀਰਾਂ ਦੇ ਵਿੱਚ ਇਹ ਅ, ਜਿਹੜਾ ਮੰਜ਼ਰ ਹੈ ਦੇਖ ਸਕਦੇ ਹੋ। ਸਾਫ਼-ਸਾਫ਼ ਪਤਾ ਲੱਗ ਰਿਹਾ ਹੈ ਕਿਸ ਤਰੀਕੇ ਦੇ ਨਾਲ ਇੱਕ ਵਿਅਕਤੀ ਕਾਂਗਰਸੀ ਵਰਕਰ ਨੂੰ ਪੁਲਿਸ ਤੇ ਘਸੀਟਦੇ ਹੋਏ ਲੈ ਕੇ ਜਾ ਰਹੀ ਹੈ। ਤਾਂ ਉੱਥੇ ਹੀ ਗੱਲ ਕਰੀਏ, ਬੀਤੀ ਦੇਰ ਰਾਤ ਵੀ ਦੇਖਿਆ ਗਿਆ ਸੀ ਕਿਸ ਤਰੀਕੇ ਦੇ ਨਾਲ ਮਮਤਾ ਆਸ਼ੂ ਦੇ ਵੱਲੋਂ, ਜੋ ਕਿ ਭਾਰਤ ਭੂਸ਼ਣ ਆਸ਼ੂ ਕਾਂਗਰਸੀ ਉਮੀਦਵਾਰ ਦੀ ਪਤਨੀ ਹੈ, ਉਹਨਾਂ ਦੇ ਵੱਲੋਂ ਕੁਝ ਲੋਕਾਂ ਨੂੰ ਫੜਿਆ ਜਾਂਦਾ ਹੈ ਜੋ ਕਿ ਵੋਟਾਂ ਦੇ ਬਦਲੇ ਸੂਟ ਤੇ ਰਾਸ਼ਨ ਵੰਡਦੇ ਪਏ ਸੀ। ਜਿਸ ਤੋਂ ਬਾਅਦ ਅੱਜ ਅ, ਦੇਖਿਆ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਕਾਂਗਰਸੀ ਆਗੂਆਂ ਨੂੰ ਪੁਲਿਸ ਦੇ ਵੱਲੋਂ ਫੜਿਆ ਜਾਂਦਾ ਹੈ, ਘਸੀਟਦੇ ਹੋਏ ਲੈ ਕੇ ਜਾਂਦੀ ਹੋਈ ਪੁਲਿਸ ਦਿਖਾਈ ਦਿੰਦੀ ਹੈ ਤੇ ਉੱਥੇ ਹੀ ਭਾਰਤ ਭੂਸ਼ਣ ਆਸ਼ੂ ਮੌਕੇ ਤੇ ਪਹੁੰਚਦੇ ਨੇ ਤੇ ਮਾਮਲਾ ਨੂੰ ਸੰਭਾਲਣ ਦੀ ਕੋਸ਼ਿਸ਼ ਕਰਦੇ ਨੇ ਅਤੇ bjp ਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਰਵਨੀਤ ਬਿੱਟੂ ਬੋਲਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਉੱਥੇ ਹੀ ਕਿਹਾ ਜਾ ਰਿਹਾ ਹੈ ਕਿ bjp ਦੇ ਵੱਲੋਂ ਇਹ ਸਾਰਾ ਕੁਝ ਕਰਵਾਇਆ ਜਾ ਰਿਹਾ ਹੈ। ਇੱਕ ਦੂਸਰੇ ਦੇ ਵਾਰ ਪਲਟਵਾਰ ਲਗਾਤਾਰ ਕੀਤਾ ਜਾ ਰਿਹਾ ਹੈ। ਲਗਾਤਾਰ ਤਸਵੀਰਾਂ ਵੀ ਸਾਂਝੀ ਕਰ ਰਹੇ ਹਾਂ, ਗੱਲਬਾਤ ਕਰਦੇ ਹਾਂ ਹੋਰ ਕੀ ਕੁਝ ਕਿਹਾ ਗਿਆ ਹੈ ਰਵਨੀਤ ਸਿੰਘ ਬਿੱਟੂ ਤੇ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ, ਇੱਕ ਵਾਰ ਇਹ ਵੀ ਤੁਸੀਂ ਸੁਣ ਲਓ।
ਅ, ਆਸ਼ੂ ਜੀ, ਅ, ਕੀ ਮਾਮਲਾ ਹੋਇਆ? ਪੁਲਿਸ ਆਈ ਸੀਗੀ, ਅ, ਕੀ ਹੋਇਆ ਕੀ ਸੀਗਾ ਜੀ?
ਦੋਸਤ, ਆਮ ਆਦਮੀ ਪਾਰਟੀ ਵਾਲੇ ਇਲੈਕਸ਼ਨ ਨੂੰ ਵੋਟਾਂ ਖਰੀਦਣ ਲਈ ਸਮਾਨ ਵੰਡ ਰਹੇ।
ਜੀ।
ਇੱਥੇ ਇੱਕ ਵਰਕਰ ਨੇ ਉਹਨਾਂ ਨੂੰ ਰੋਕਿਆ, ਸਮਾਨ ਪਕੜ ਲਿਆ। ਉਹ ਜਿਹੜਾ ਵੰਡਦਾ ਸੀ ਲੜਕਾ ਭੱਜ ਵੀ ਗਿਆ ਸਕੂਟੀ ਛੱਡ ਕੇ।
ਜੀ।
ਉਦੋਂ ਪੁਲਿਸ ਨੂੰ ਇਨਫੋਰਮ ਕੀਤਾ ਗਿਆ, ਪੁਲਿਸ ਆਈ ਨਹੀਂ।
ਜੀ।
ਮੈਂ ਚਲਾ ਗਿਆ ਇੱਥੇ ਉਡੀਕ ਉਡੀਕ ਕੇ, ਪ੍ਰੈਸ ਆ ਗਈ ਸੀ ਉਦੋਂ ਵੀ ਕਾਫੀ।
ਜੀ।
ਦੋ ਘੰਟੇ ਬਾਅਦ ਜਿਹਨੇ ਸਮਾਨ ਪਕੜਿਆ ਸੀ ਉਹਨੂੰ ਹੀ ਪੁਲਿਸ ਪਕੜਨ ਆ ਗਈ।
ਅੱਛਾ ਜੀ, ਮਤਲਬ ਤੁਹਾਡੇ ਬੰਦੇ ਨੂੰ ਤੁਹਾਡੇ ਬੰਦੇ ਨੂੰ ਫੜਨ ਆ ਗਈ ਜਿਹਨੇ ਰੋਕਿਆ ਰਾਸ਼ਨ ਵੰਡਣ।
ਇਹੋ ਜਿਹਾ ਬੁਰਾ ਹਾਲ ਆ। ਜਿਨ੍ਹਾਂ ਨੇ ਰਾਸ਼ਨ ਵੰਡਣ ਨੂੰ ਰੋਕਿਆ। ਇਹ ਸ਼ੁਰੂ ਤੋਂ ਹੀ ਤਿੰਨ ਮਹੀਨੇ ਤੋਂ ਹੀ ਜਿਹੜਾ ਗਲਤ ਕੰਮ ਕਰਨ ਨੂੰ ਰੋਕਦਾ ਉਹਦੇ ਤੇ ਪਰਚਾ ਦੇ ਦਿੰਦੇ ਆ।
ਜੀ। ਅੱਛਾ, ਇੱਕ ਹੈਬੋਵਾਲ 'ਚ ਵੀ ਪਰਚਾ ਹੋਇਆ ਕਾਂਗਰਸੀ ਆਗੂ ਤੇ ਇੱਕ ਅ, ਹੈਬੋਵਾਲ ਥਾਣੇ ਦੇ ਵਿੱਚ ਹੈ, ਤੁਹਾਡੀ ਨੌਲੇਜ 'ਚ?
ਉਹ ਸਭ ਜੇ ਹੋਇਆ ਤਾਂ ਮੈਂ ਉੱਥੇ ਵੀ ਜਾਵਾਂਗਾ, ਜਿੱਥੇ ਜਿੱਥੇ ਵਧੀਕੀ ਹੁੰਦੀ ਹੈ ਮੈਂ ਉੱਥੇ ਉੱਥੇ ਜਿਹੜਾ ਰੋਕਦਾ ਨਾ ਇਹਨਾਂ ਨੂੰ ਉਹਦੇ ਅਗੇਂਸਟ ਪਰਚਾ ਕਰ
ਜੀ। ਜੀ, ਕਹਿੰਦੇ ਇੱਕ ਕਾ- ਨੌ ਕੋਈ ਥੈਲੀਆਂ ਮਿਲੀਆਂ ਵਾ, ਇੱਕ ਕਾਂਗਰਸੀ ਦੀ ਆਗੂ ਦੀ ਗੱਡੀ ਦੇ ਵਿੱਚ ਇੱਕ ਝੰਡਾ ਬਰਾਮਦ ਹੋਇਆ ਵਾ ਇਹ।
ਉਹ ਆਪ ਰੱਖਤਾ ਹੋਣਾ ਇਹਨਾਂ ਨੇ,
ਜੀ।
ਆਸ਼ੂ ਜੀ, ਹਾਥਾਪਾਈ ਦੀ ਨੌਬਤ ਆਈ, ਇਹ ਕਿਸ ਕਾਰਨ ਆ ਗਈ ਕਿ ਪੁਲਿਸ ਵਾਲੇ ਵੀ ਧੱਕਮ?
ਕਿਉਂਕਿ ਧੱਕਾ ਕहीं ਇੱਥੇ ਦਰਵਾਜ਼ੇ ਤੋੜ ਤੋੜ ਕੇ ਉਹਨੂੰ ਅੰਦਰੋਂ ਕੱਢ ਰਹੇ, ਹੱਥਾਪਾਈ ਕਿਉਂ ਨਹੀਂ ਕਰਨਗੇ?
ਜੀ, ਕੀ ਨਾਮ ਸੀਗਾ ਜੀ ਜਿਨ੍ਹਾਂ ਨੂੰ ਕੱਢ ਰਹੇ ਸੀਗੇ?
ਉਹਦਾ ਕੀ ਨਾਮ ਹੈ ਪੱਕਾ?
ਲਖਨ।
ਲਖਨ, ਇਹ ਤੁਹਾਡਾ ਵਰਕਰ ਹੈ ਜੀ?
ਵਰਕਰ, ਵਰਕਰ ਉਹਨੇ ਹੀ ਪਕੜਿਆ ਯਾਰ ਪਹਿਲਾਂ ਰਾਸ਼ਨ ਯਾਰ।
congress? ਅੱਛਾ ਜੀ, ਐ- ਐਕਟਿਵਾ ਸੀਗੀ, ਇੱਕ ਵੀਡੀਓ ਵੀ ਵਾਇਰਲ ਹੋਈ ਹੈ
ਯਾਰ ਉਹਨੇ ਹੀ ਪਕੜਿਆ ਰਾਸ਼ਨ ਯਾਰ।
ਤੇ ਲੱਗਦਾ ਕਿ ਜਿਹੜਾ ਪ੍ਰਸ਼ਾਸਨ ਹੈ ਧੱਕਾ ਕਰ ਰਿਹਾ ਜੀ ਕਿਤੇ ਨਾ ਕਿਤੇ?
ਤੇ ਹਲੇ ਕਸਰ ਹੈ ਕੋਈ?
ਜੀ।
ਹਲੇ ਲੱਗਦਾ ਹੀ ਹੈ।
ਤੇ ਹੁਣ ਹਜੇ ਵੋਟਾਂ ਹੋਣੀਆਂ ਉੱਨੀ ਤਰੀਕ ਨੂੰ, ਤੇ ਉਦੋਂ ਕੀ ਹੋ ਸਕਦਾ ਜੀ ਫਿਰ, ਜੇ ਹੁਣੇ ਹੀ ਇਦਾਂ ਹੋ ਰਿਹਾ?
ਹਜੇ ਰਾਤ ਪਈ ਹੈ, ਬਾਕੀ ਲੱਗਦਾ ਵੀ।
ਮੈਂ ਕਿਹਾ ਜੀ ਸਾਰੀ ਰਾਤ ਲੜਾਈ ਚੱਲੂਗੀ
ਜੀ। ਤੇ ਇੱਕ ਰਾਤ ਵੀ ਵੀਡੀਓ ਵਾਇਰਲ ਹੋਈ ਹੈ, ਮਮਤਾ ਜੀ ਨੇ ਵੀ ਬੰਦੇ ਫੜੇ ਆ।
ਸਭ। ਯਾਰ ਇਹ ਗੱਲ ਸਵਾਲ ਨਹੀਂ ਕਰਨ ਵਾਲੇ, ਇਹ ਸਾਰੇ ਪਬਲਿਕ ਦੀ ਨੌਲੇਜ ਵਿੱਚ ਹੈ।
ਜੀ
ਅੱਜ ਸਵਾਲ ਤਾਂ ਇਹ ਹੈ ਵੀ ਇਹਨੂੰ ਰੋਕਣਾ ਕਿਵੇਂ ਹੈ, ਇਹੋ ਜਿਹੀਆਂ ਜਿਹੜੀਆਂ ਵਧੀਕੀਆਂ ਹੋ ਰਹੀਆਂ ਇਲੈਕਸ਼ਨ ਤੋਂ ਪਹਿਲਾਂ, ਉਹਨੂੰ ਰੋਕਣਾ ਕਿਵੇਂ, ਸਵਾਲ ਇਸ ਗੱਲ ਦਾ ਸਿਰਫ।
ਜੀ ਜੀ।
ਆਸ਼ੂ ਜੀ, ਤੁਹਾਨੂੰ ਲੱਗਦਾ ਚੁਣਾਵ ਆਯੋਗ ਨੂੰ ਸਖਤ ਨਿਰਦੇਸ਼ ਲੈਣੇ ਪੈਣੇ? ਤੁਸੀਂ ਕੋਈ ਕੰਪਲੇਨ ਤੋਂ ਕਰਦੇ ਹੋ ਚੁਣਾਵ ਆਯੋਗ?
ਬਿਲਕੁਲ ਕਰਾਂਗੇ ਸਰ।